ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ, ਜਿੱਥੇ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ VFS Global Italy ਦੇ ਵੱਲੋਂ ਸਾਰੀਆਂ ਲੇਟੈਸਟ ਅਪਡੇਟਾਂ। ਸੋ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਦੇ ਉੱਤੇ ਨਵੇਂ ਨੇ, ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਹੀ ਬੈਲ ਆਈਕਨ ਹੈ ਜਿਹੜਾ, ਉਹਨੂੰ ਵੀ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਪਣੀਆਂ ਆਉਣ ਵਾਲੀਆਂ ਸਾਰੀਆਂ ਲੇਟੈਸਟ ਅਪਡੇਟਾਂ ਦੇ ਨਾਲ ਜੁੜੇ ਰਹੋ। ਸੋ ਅੱਜ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਅਪਡੇਟ ਵਿੱਚ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਵੀਰਾਂ ਦੇ ਪੇਪਰ ਨਵੇਂ ਆਏ ਹੋਏ ਹਨ, ਸੋ ਉਹਨਾਂ ਦੇ ਲਈ ਅਪੁਆਇੰਟਮੈਂਟਾਂ ਨੇ ਜਿਹੜੀਆਂ ਪ੍ਰੋਪਰ ਓਪਨ ਹੋ ਚੁੱਕੀਆਂ ਨੇ। ਸੋ ਜਿਨ੍ਹਾਂ ਵੀਰਾਂ ਨੇ ਆਪਣੀਆਂ ਅਪੁਆਇੰਟਮੈਂਟਾਂ ਬੁੱਕ ਕਰਨੀਆਂ ਨੇ, ਉਹ ਆਪਣੀਆਂ ਅਪੁਆਇੰਟਮੈਂਟਾਂ ਜਿਹੜੀਆਂ ਉਹ ਬੁੱਕ ਕਰ ਸਕਦੇ ਹਨ। ਸੋ ਜਿਨ੍ਹਾਂ ਵੀਰਾਂ ਨੂੰ ਅਪੁਆਇੰਟਮੈਂਟ ਬੁੱਕ ਨਹੀਂ ਕਰਨੀ ਆਉਂਦੀ ਹੈਗੀ, ਉਹ ਸਾਡੇ ਨਾਲ ਹੈ ਜਿਹੜਾ ਕਨੈਕਟ ਕਰ ਸਕਦੇ ਹਨ। ਸਕਰੀਨ ਦੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਤੇ ਅਸੀਂ ਤੁਹਾਡੀ ਅਪੁਆਇੰਟਮੈਂਟ ਹੈ ਜਿਹੜੀ ਉਹ ਬੁੱਕ ਕਰ ਦੇਵਾਂਗੇ। ਤੁਸੀਂ ਸਾਡੇ ਨਾਲ ਹੈ ਜਿਹੜਾ ਕਨੈਕਟ ਕਰ ਸਕਦੇ ਹੋ। ਸੋ ਨਾਲ ਹੀ ਗੱਲ ਕਰਦੇ ਆਂਗੇ ਕਿ ਨਵੀਆਂ ਅਪੁਆਇੰਟਮੈਂਟਾਂ ਜਿਹੜੀਆਂ ਬੁੱਕ ਹੋ ਰਹੀਆਂ ਨੇ, ਉਹ ਅਪੁਆਇੰਟਮੈਂਟਾਂ ਤਕਰੀਬਨ ਨਵਾਂ ਰੈਫਰੈਂਸ ਨੰਬਰ 5 ਲੱਖ ਤੋਂ ਸਟਾਰਟ ਹੈ ਜਿਹੜਾ ਉਹ ਹੋਇਆ ਸੀ ਅਤੇ ਹੁਣ ਤਕਰੀਬਨ 6,60,000 ਦੇ ਨੇੜੇ ਹੈ ਜਿਹੜਾ ਪਹੁੰਚ ਚੁੱਕਿਆ ਹੈ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਆਪਣੀਆਂ ਅਪੁਆਇੰਟਮੈਂਟਾਂ ਬੁੱਕ ਕਰਨੀਆਂ ਹਨ, ਉਹ ਜਲਦੀ ਤੋਂ ਜਲਦੀ ਆਪਣੀਆਂ ਅਪੁਆਇੰਟਮੈਂਟਾਂ ਜਿਹੜੀਆਂ ਉਹ ਬੁੱਕ ਕਰ ਸਕਦਾ ਹੈ। ਸੋ ਨਾਲ ਹੀ ਗੱਲ ਕਰਦੇ ਹਾਂ ਕਿ ਪੁਰਾਣੀਆਂ ਅਪੁਆਇੰਟਮੈਂਟਾਂ ਤਕਰੀਬਨ 85% ਹੈ ਜਿਹੜੀਆਂ ਉਹ ਮਿਲ ਚੁੱਕੀਆਂ ਨੇਗੀਆਂ। ਸੋ ਜਿਹੜੇ ਜਿਹੜੇ ਵੀਰਾਂ ਦੀਆਂ ਅਪੁਆਇੰਟਮੈਂਟਾਂ ਬਾਕੀ ਨੇ, ਉਹ ਕਿਰਪਾ ਕਰਕੇ ਵੇਟ ਕਰੋ ਜਾਂ ਆਪੋ ਆਪਣੀਆਂ ਮੇਲਾਂ ਦੇ ਉੱਤੇ ਜਿਹੜਾ ਧਿਆਨ ਰੱਖੋ। ਸੋ ਜਿਨ੍ਹਾਂ ਵੀਰਾਂ ਨੇ ਆਪਣੀਆਂ ਅਪੁਆਇੰਟਮੈਂਟਾਂ ਕਿਸੇ ਹੋਰ ਤੋਂ ਬੁੱਕ ਕਰਵਾਈਆਂ, ਉਹ ਉਹਨਾਂ ਦੇ ਨਾਲ ਹੈ ਜਿਹੜਾ ਕਨੈਕਟ ਕਰਕੇ ਰੱਖੋ। ਆਪਣੇ ਏਜੰਟਾਂ ਦੇ ਨਾਲ ਹੈ ਜਿਹੜਾ ਉਹਨਾਂ ਨੂੰ ਦੱਸਿਆ ਜਾਵੇ ਕਿ ਮੇਲ ਦੇ ਉੱਪਰ ਜਿਹੜਾ ਧਿਆਨ ਰੱਖਿਆ ਜਾਵੇ, ਕਿਉਂਕਿ ਹੁਣ ਅਪੁਆਇੰਟਮੈਂਟ ਨੰਬਰ ਵਾਈਜ਼ ਹੈ ਜਿਹੜੀ ਨਹੀਂ ਉਹ ਆ ਰਹੀਆਂ। ਮਤਲਬ ਕਿ ਕੋਈ ਅਪੁਆਇੰਟਮੈਂਟ ਹੈ ਜਿਹੜੀ 80-90 ਹਜ਼ਾਰ ਤੋਂ ਮਿਲ ਰਹੀ ਹੈ, ਕੋਈ 1.25 ਲੱਖ ਤੋਂ ਮਿਲ ਰਹੀ ਹੈ, ਕੋਈ 2 ਲੱਖ ਰੈਫਰੈਂਸ ਨੰਬਰ ਤੋਂ ਮਿਲ ਰਹੀ ਹੈ, ਕੋਈ 4 ਲੱਖ ਤੋਂ ਮਿਲ ਰਹੀ ਹੈ। ਸੋ ਇੱਦਾਂ ਕਰਕੇ ਨੰਬਰ ਵਾਈਜ਼ ਹੈ ਜਿਹੜੀਆਂ ਅਪੁਆਇੰਟਮੈਂਟਾਂ ਨਹੀਂ ਦਿੱਤੀਆਂ ਜਾ ਰਹੀਆਂ ਹੈਗੀਆਂ। ਸੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਅਪੁਆਇੰਟਮੈਂਟਾਂ ਬੁੱਕ ਕੀਤੀਆਂ ਹੋਈਆਂ ਹਨ, ਉਹ ਆਪੋ ਆਪਣੀ ਮੇਲ ਦੇ ਉੱਤੇ ਜਿਹੜਾ ਧਿਆਨ ਰੱਖਣ, ਕਿਉਂਕਿ ਜੋ ਵੀ ਜਾਣਕਾਰੀ ਹੋਵੇਗੀ, ਜੋ ਵੀ ਮੈਸੇਜ ਹੋਵੇਗਾ VFS Global ਵਾਲਿਆਂ ਦੇ ਵੱਲੋਂ, ਉਹ ਤੁਹਾਨੂੰ ਸਿੱਧਾ ਮੇਲ ਦੇ ਉੱਪਰ ਹੀ ਆਏਗਾ। ਸੋ ਕਿਰਪਾ ਕਰਕੇ ਮੇਲ ਦੇ ਉੱਤੇ ਜਿਹੜਾ ਧਿਆਨ ਰੱਖਿਆ ਜਾਵੇ। ਨਵੀਆਂ ਅਪੁਆਇੰਟਮੈਂਟਾਂ ਫਿਰ ਓਪਨ ਹੋ ਚੁੱਕੀਆਂ ਹਨ ਦੁਬਾਰਾ ਤੋਂ। ਜਿਨ੍ਹਾਂ ਦੇ ਪੇਪਰ ਆਏ ਹੋਏ ਹਨ, ਉਹ ਆਪਣੀਆਂ ਅਪੁਆਇੰਟਮੈਂਟਾਂ ਜਿਹੜੀਆਂ ਉਹ ਬੁੱਕ ਕਰ ਸਕਦਾ ਹੈ। ਸੋ ਅੱਜ ਦੀ ਜੇਕਰ ਵੀਡੀਓ ਜਾਣਕਾਰੀ ਵਾਲੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਤੱਕ, ਜਿਹੜੇ ਵੀਰਾਂ ਦੇ ਪੇਪਰ ਨਵੇਂ ਓਪਨ ਹੋਏ ਹਨ, ਉਹ ਆਪਣੀਆਂ ਅਪੁਆਇੰਟਮੈਂਟਾਂ ਜਿਹੜੀਆਂ ਉਹ ਬੁੱਕ ਕਰ ਸਕਦਾ ਹੈ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।